ਸੂਹੀ ਮਹੱਲਾ ਪੰਜਵਾਂ। ਗੁਣਵੰਤੀ। ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗਉ ਪਾਏ ਜੀਉ। ਇਹ ਵੀ ਪਾਏ, ਜਿਵੇਂ ਪਿੱਛੇ ਦੱਸਿਆ ਸੀਗਾ, ਉੱਦਾਂ ਪਾਏ ਹੀ ਉਚਾਰਨਾ, ਪਾਏ ਨਹੀਂ। ਤਿਸ ਨਿਵ ਨਿਵ ਲਾਗਉ ਪਾਏ ਜੀਉ। ਆਖਾ ਬਿਰਥਾ ਜੀ ਕੀ। ਜੇ ਜੀ ਕਹਿੰਦੇ ਆ, ਫਿਰ ਜੱਜੇ ਬਿਹਾਰੀ ਬੋਲਿਆ ਜਾਂਦਾ, ਆੜਾ ਰਹਿ ਜਾਂਦਾ। ਜੀ ਬੋਲਾਂਗੇ ਤਾਂ ਆੜੇ ਦੀ ਆਵਾਜ਼ ਆਉਂਦੀ ਆ। ਜੀ ਕੀ ਗੁਰ ਸੱਜਣ ਦੇਹ ਮਿਲਾਈ ਜੀਉ। ਸੋਈ ਦਸ ਉਪਦੇਸੜਾ, ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਉ। ਇਹੋ ਮਨ ਤੈ ਕੂੰਡੇ ਵਸਾ, ਮੈਂ ਮਾਰਗ ਦੇਹੁ ਬਤਾਏ ਜੀਉ। ਹਉ ਆਇਆ ਦੂਰਹੁ ਚੱਲ ਕੈ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮਾਹੇ, ਮੇਰਾ ਸਭੋ ਦੁੱਖ ਗਵਾਏ ਜੀਉ। ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੇ ਗੱਗੇ ਲਾਂ ਹੈ, ਤਾਂ ਇਸ ਕਰਕੇ ਗੇ ਇਹਨੂੰ ਪੜ੍ਹਿਆ ਜਾਂਦਾ। ਤਿਆਗੇ ਮਨ ਕੀ ਮੱਤੜੀ, ਵਿਸਾਰੇ ਦੂਜਾ ਭਾਉ ਜੀਉ। ਰੇ ਤੇ ਵੀ ਬਿੰਦੀ ਹੈ, ਤਾਂ ਇਹਨੂੰ ਬਿੰਦੀ ਨੂੰ ਸ਼ੁੱਧ ਉਚਾਰਨ ਕਰਨਾ। ਇਉ ਪਾਵਹਿ ਹਰ ਦਰਸਾਵੜਾ, ਨਹਿ ਲੱਗੈ ਤੱਤੀ ਵਾਉ ਜੀਉ। ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਹਰ ਭਗਤ ਖਜ਼ਾਨਾ ਬਖਸ਼ਿਆ, ਗੁਰੂ ਨਾਨਕ ਕੀਆ ਪਸਾਉ ਜੀਉ। ਮੈਂ ਬਹੁੜ ਨਾ ਤ੍ਰਿਸ਼ਨਾ ਭੁਖੜੀ, ਹਉ ਰੱਜਾ ਤ੍ਰਿਪਤ ਅਘਾਈ ਜੀਉ। ਜੋ ਗੁਰ ਦੀਸੈ ਸਿਖੜਾ, ਤਿਸ ਨਿਵ ਨਿਵ ਲਾਗੋ ਪਾਈ ਜੀਉ। ਵਾਹਿਗੁਰੂ ਜੀ ਕਾ।